ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਖੁਸ਼ੀ ਨਾਲ ਸਾਰਿਆਂ ਨੂੰ ਦੱਸ ਰਹੇ ਹਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ Samana Helpline ਤੋਂ ਦੇਵਕੀ ਜੀ, ਉਹਨਾਂ ਦੀ ਸਰਪ੍ਰਸਤੀ ਹੇਠ, ਹੀਰਾ ਸਿੰਘ ਕੋਮਲ ਜੀ, ਉਹਨਾਂ ਦੀ ਸਰਪ੍ਰਸਤੀ ਹੇਠ ਅੱਜ ਇੱਕ ਕਲੱਬ ਦਾ ਗਠਨ ਕੀਤਾ ਗਿਆ ਹੈ, ਜਿਸ ਦਾ ਕਿ ਨਾਮ ਹੈਗਾ Samana Press and Social Media Club Samana, ਜਿਸ ਦੇ ਵਿੱਚ ਸਰਬਸੰਮਤੀ ਦੇ ਨਾਲ ਰਵਿੰਦਰ ਜੀ ਨੂੰ ਅੱਜ ਪ੍ਰਧਾਨ ਚੁਣ ਲਿਆ ਗਿਆ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਾਹੀ ਸਾਹਿਬ ਨੂੰ ਜਿਹੜਾ ਖਜ਼ਾਨਚੀ ਚੁਣ ਲਿਆ ਗਿਆ ਔਰ ਜਨਰਲ ਸਕੱਤਰ ਸਾਡੇ ਕਤਰ ਭਾਜੀ ਔਰ ਪ੍ਰੈਸ ਸਕੱਤਰ ਸਾਡੇ ਵੀਰ ਸ਼ੇਰਾ ਜੀ ਔਰ ਇਹਨਾਂ ਨੂੰ ਮੀਤ ਪ੍ਰਧਾਨ ਔਰ ਦਵਿੰਦਰ ਭੱਟੀ ਨੂੰ ਸੀਨੀਅਰ ਮੀਤ ਪ੍ਰਧਾਨ ਚੁਣਿਆ ਗਿਆ।
ਜੀ, ਸਤਿ ਸ਼੍ਰੀ ਅਕਾਲ। ਅੱਜ ਜਿਵੇਂ ਕਿ ਤੁਹਾਨੂੰ ਭੱਟੀ ਸਾਹਿਬ ਨੇ ਦੱਸਿਆ ਕਿ ਕਲੱਬ ਦੀ ਜਿਹੜੀ ਗਠਨ ਕੀਤਾ ਗਿਆ ਹੈ, ਇਹ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਮੈਂ ਆਸ਼ਾ ਕਰਦਾ ਜਿਹੜੇ ਸਾਡੇ ਸਾਰੇ ਕਲੱਬ ਦੇ ਸਾਹਿਬਾਨ ਨੇ, ਇਹ ਸਾਰੇ ਇੱਕ ਮੁੱਠ ਹੋ ਕੇ ਨਾਲ ਰਲ ਕੇ ਚੱਲਣਗੇ ਤਾਂ ਕਿ ਜਿਹੜਾ ਇਹਦਾ ਯੂਨਿਟੀ ਦਾ ਜਿਹੜਾ ਸੁਨੇਹਾ ਅਸੀਂ ਜਿਹੜੇ ਪੂਰੇ ਸਮਾਣਾ ਵਾਸੀਆਂ ਨੂੰ ਦੇ ਸਕੀਏ। ਤੇ ਬਾਕੀ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਹੈ, ਕੋਈ ਵੀ ਤਰ੍ਹਾਂ ਦਾ ਇਵੈਂਟ ਹੁੰਦਾ ਹੈ ਜਾਂ ਕੋਈ ਵੀ ਕਾਰਜਕ੍ਰਮ ਹੁੰਦਾ ਹੈ, ਉਹ ਸਾਨੂੰ ਇਤਲਾਹ ਦਿੱਤੀ ਜਾਏਗੀ ਤੇ ਅਸੀਂ ਜਿਹੜਾ ਇਹਦਾ ਜਿਹੜਾ ਮੈਸੇਜ ਹੈ, ਅਸੀਂ ਇਹ ਕਲੱਬ ਦੇ ਜਿੰਨੇ ਵੀ ਅਸੀਂ ਮੈਂਬਰ ਸਾਹਿਬਾਨ ਨੇ, ਉਹਨਾਂ ਨੂੰ ਅਸੀਂ ਕਨਵੇ ਕਰ ਦਾਂਗੇ। ਇੱਕ ਹੋਰ ਗੱਲ, ਅਸੀਂ ਜਿਹੜੇ ਪ੍ਰੋਗਰਾਮ 'ਚ ਆਵਾਂਗੇ, ਅਸੀਂ ਇਕੱਠੇ ਮਿਲ ਕੇ ਆਵਾਂਗੇ, ਇੱਕ ਯੂਨਿਟ ਦੇ ਰੂਪ 'ਚ ਆਵਾਂਗੇ।
ਸਾਰੇ ਨਾਲ।
ਤੇ ਬਾਕੀ ਇੱਕ ਵਾਰ ਫੇਰ ਸਾਰੇ ਕਲੱਬ ਦੇ ਮੈਂਬਰਾਂ ਨੂੰ ਬਹੁਤ ਬਹੁਤ ਵਧਾਈਆਂ ਅਤੇ ਜਿਨ੍ਹਾਂ ਨੇ ਮੈਨੂੰ ਮਾਣ ਬਖਸ਼ਿਆ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਇਕੱਠੇ ਹੋ ਕੇ ਅੱਜ ਰਵਿੰਦਰ ਵੀਰ ਜੀ ਨੂੰ ਪ੍ਰਧਾਨ ਚੁਣਿਆ ਤੇ ਸਰ ਨੇ ਸਾਡੇ ਨਾਲ ਖਜ਼ਾਨਚੀ, ਬਾਕੀ ਹੋਰ ਭੱਟੀ ਸਾਹਿਬ, ਸੇਰਾ ਜੀ, ਸਾਬੜਾ ਸਾਹਿਬ। ਬੇਨਤੀ ਇਹੀ ਆ ਵੀ ਇਕੱਠੇ ਹੋ ਕੇ ਚੱਲਣਾ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਆ, ਜਿਹੜੀ ਵੀ ਆ ਖਬਰ ਦੇਣੀ ਆ ਜਾਂ ਹੋਰ ਵੀ ਗੱਲਬਾਤ ਆ, ਵੀ ਇਕੱਠੇ ਹੋ ਕੇ ਚੱਲੀਏ। ਏਕਤੇ ਵਿੱਚ ਬਹੁਤ ਹੀ ਜ਼ਿਆਦਾ ਬਰਕਤਾਂ ਨੇ। ਤੇ ਸਾਡੇ ਹੋਰ ਵੀ ਜਿਹੜੇ ਸਮਾਣੇ ਦੇ ਪੱਤਰਕਾਰ ਨੇ, ਸਾਰੇ ਭਰਾਵਾਂ ਨੂੰ ਵੀ ਬੇਨਤੀ ਆ ਵੀ ਸਾਰੇ ਰਲ ਮਿਲ ਕੇ ਇਕੱਠੇ ਹੋ ਕੇ ਚੱਲੋ, ਕਿਉਂਕਿ ਸਮਾਣਾ ਜਿਹੜਾ ਬਹੁਤ ਵਧੀਆ ਇੱਕ ਵੱਡਾ ਸ਼ਹਿਰ ਆ ਆਪਣਾ, ਆਪਾਂ ਇਕਜੁੱਟ ਰਹੀਏ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਤੇ ਬਹੁਤ ਬਹੁਤ ਜ਼ਿਆਦਾ ਵਧਾਈਆਂ।
ਅੱਜ ਤਾਂ ਬਹੁਤ ਖੁਸ਼ੀਆਂ ਵਾਲਾ ਦਿਨ ਹੈ ਕਿ ਇੱਕ ਜ਼ਰੂਰਤ ਸੀਗੀ ਨਵੇਂ ਕਲੱਬ ਬਣਾਉਣ ਦੀ, ਠੀਕ ਹੈ। ਜੋ ਅਸੀਂ ਕਲੱਬ ਬਣਾਇਆ ਅੱਜ, ਪੂਰੀ ਅਸੀਂ ਸਮਾਜ ਸੇਵੀ ਔਰ ਤਨੋਂ ਮਨੋਂ ਦਿਲੋਂ ਹੀ ਸਮਾਜ ਦੇ ਲੋਕਾਂ ਦੀ ਸੇਵਾ ਵਿੱਚ ਕਰਾਂਗੇ ਅਸੀਂ। ਕੋਈ ਵੀ ਸਾਡੇ 'ਚ ਮਤਭੇਦ ਨਹੀਂ ਹੈ, ਸਾਰੇ ਸਾਡੇ ਕਲੱਬ ਮੈਂਬਰ ਹੈ, ਇਕਜੁੱਟ ਕਮਿਊਨਿਟੀ ਰਹੇਗੀ ਔਰ ਜਿੱਥੇ ਵੀ ਸਾਨੂੰ ਕੋਈ ਸੁਨੇਹਾ ਆਏਗਾ ਤਾਂ ਅਸੀਂ ਸਾਰੇ ਮੈਂਬਰ ਹੀ ਆਪਣੀ ਏਕਤਾ ਦਾ ਸਬੂਤ ਦਿਆਂਗੇ ਅਤੇ ਬਹੁਤ ਹੀ ਵਧੀਆ ਢੰਗ ਨਾਲ ਇੱਕ ਆਪਣਾ ਪ੍ਰਚਾਰ ਕਰਾਂਗੇ ਕਲੱਬ ਦਾ। ਔਰ ਕੋਈ ਵੀ ਸਾਡਾ ਮੈਂਬਰ ਕਿਸੇ ਕੋਈ ਮਤਲਬ ਹੀ ਕੋਈ ਦੋ ਸ਼ਬਦ ਬਰਖਲਾਫ ਨਹੀਂ ਬੋਲੇਗਾ, ਕੋਈ ਕਿਸੇ ਦੇ ਉਲਟ ਨਹੀਂ ਚੱਲੇਗਾ ਤੇ ਬਹੁਤ ਹੀ ਅਸੀਂ ਸੇਵਾ ਭਾਵਨਾ ਨਾਲ ਅਸੀਂ ਕਲੱਬ ਦੀ ਜਿਹੜੀ ਗਠਨ ਕੀਤਾ ਹੈ ਔਰ ਸੇਵਾ ਭਾਵਨਾ ਦੇ ਨਾਲ ਹੀ ਅਸੀਂ ਤਨੋਂ ਮਨੋਂ ਸੇਵਾ ਕਰਾਂਗੇ ਲੋਕਾਂ ਦੀ। ਧੰਨਵਾਦ, ਬਹੁਤ ਬਹੁਤ ਵਧਾਈ।